Max 24 Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਵੱਲੋਂ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੂੰ ਬਣਾਇਆ ਗਿਆ ਉਮੀਦਵਾਰ। ਸਮਰਥਕਾਂ ਵਿੱਚ ਖੁਸ਼ੀ ਦਾ ਮਾਹੌਲ। ਭੁੱਲਰ ਦੇ ਘਰ ਪਹੁੰਚ ਕੇ ਲੱਡੂਆਂ ਨਾਲ ਕਰਵਾਇਆ ਗਿਆ ਮੂੰਹ ਮਿੱਠਾ। ਲਾਲਜੀਤ ਸਿੰਘ ਭੁੱਲਰ ਨੂੰ ਉਮੀਦਵਾਰ ਬਣਾਏ ਜਾਣ ਤੇ ਪਾਰਟੀ ਹਾਈਕਮਾਂਡ ਦਾ ਕੀਤਾ ਗਿਆ ਧੰਨਵਾਦ। ਕਿਹਾ, ਪਾਰਟੀ ਦੇ ਭਰੋਸੇ ਤੇ ਖਰੇ ਉਤਰਦਿਆਂ ਸੀਟ ਜਿੱਤ ਕੇ ਪਾਰਟੀ ਦੀ ਝੋਲੀ ਵਿੱਚ ਪਾਈ ਜਾਵੇਗੀ। ਤੁਸੀਂ ਵੀ ਦੇਖੋ ਕੀ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਮੈਂ ਵਾਹਿਗੁਰੂ ਅਕਾਲ ਪੁਰਖ ਵਾਹਿਗੁਰੂ, ਗੁਰੂ ਨਾਨਕ ਪਾਤਸ਼ਾਹ ਦਾ, ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ ਲੱਖ ਲੱਖ ਸ਼ੁਕਰਾਨਾ ਕਰਦਾ, ਜਿਨ੍ਹਾਂ ਨੇ ਗੁਰੂ ਮਹਾਰਾਜ ਨੇ ਪਹਿਲਾਂ ਵੀ ਬੜਾ ਵੱਡਾ ਮਾਣ ਦਿੱਤਾ, ਐਮਐਲਏ ਬਣਾਇਆ, ਵਜ਼ੀਰ ਬਣਾਇਆ। ਤੇ ਉਹਦੇ ਬਾਅਦ ਮੈਂ ਆਪਣੇ ਮਹਿਬੂਬ ਨੇਤਾ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਸਾਡੇ ਨੈਸ਼ਨਲ ਕਨਵੀਨਰ ਉਹਨਾਂ ਦਾ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਦਾ, ਸ਼੍ਰੀ ਰਾਘਵ ਚੱਢਾ ਜੀ ਦਾ, ਡਾਕਟਰ ਸੰਦੀਪ ਪਾਠਕ ਜੀ ਦਾ, ਆਪਦੀ ਸਮੁੱਚੀ ਲੀਡਰਸ਼ਿਪ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਪਹਿਲਾਂ ਵੀ ਦਾਸ ਤੇ 2022 ਦੇ ਵਿੱਚ ਵੱਡਾ ਵਿਸ਼ਵਾਸ ਕੀਤਾ ਤੇ ਹੁਣ ਫੇਰ 2024 ਦੀ ਲੋਕ ਸਭਾ ਇਲੈਕਸ਼ਨ ਦੇ ਵਿੱਚ ਵੱਡਾ ਵਿਸ਼ਵਾਸ ਕਰਕੇ ਜਿਹੜੀ ਲੋਕ ਸਭਾ ਦੀ ਉਮੀਦਵਾਰੀ ਖਡੂਰ ਸਾਹਿਬ ਲੋਕ ਸਭਾ ਤੋਂ, ਬੜੀ ਪਾਵਨ ਪਵਿੱਤਰ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਆ, ਜਿਹਦੇ ਤੋਂ ਦਾਸ ਨੂੰ ਸੇਵਾ ਕਰਨ ਦਾ ਜਿਹੜਾ ਇਹ ਮੌਕਾ ਬਖਸ਼ਿਆ ਆ। ਤੇ ਦਾਸ ਆਪਦੇ ਸਾਰੇ ਹੀ ਸਾਥੀਆਂ ਨੂੰ, ਨੌ ਵਿਧਾਨ ਸਭਾ ਹਲਕੇ ਆ ਲੋਕ ਸਭਾ ਖਡੂਰ ਸਭਾ ਸਾਹਿਬ ਦੇ ਵਿੱਚ, ਮੈਂ ਇਹ ਬੇਨਤੀ ਕਰਦਾ ਕਿ ਵੱਡੀ ਲੀਡ ਨਾਲ ਆਪਦੇ ਭਰਾ ਨੂੰ ਜਿਤਾ ਕੇ, ਜਿਵੇਂ ਇੱਥੋਂ ਪੱਟੀ ਵਿਧਾਨ ਸਭਾ ਵਾਲਿਆਂ ਨੇ ਤੇ ਦੂਜੀਆਂ ਵਿਧਾਨ ਸਭਾ ਦੇ ਵਿੱਚੋਂ ਜਿਤਾਇਆ ਸਾਡੇ ਸਾਥੀਆਂ ਨੂੰ, ਉਵੇਂ ਹੀ ਲੋਕ ਸਭਾ ਖਡੂਰ ਸਾਹਿਬ ਦੇ ਵਿੱਚੋਂ ਵੱਡੀ ਲੀਡ ਨਾਲ ਜਿਤਾ ਕੇ ਭੇਜੋ ਆਪਦੇ ਭਰਾ ਨੂੰ, ਤਾਂ ਜੋ ਜਿਹੜੇ ਮੋਦੀ ਸਰਕਾਰ ਨੇ ਸਾਡੇ ਆਰਡੀਐਫ ਹੋਰ ਕਈ ਫੰਡ ਜਿਹੜੇ ਰੋਕਿਆ, ਜਿਹਦੇ ਨਾਲ ਸਾਡੇ ਪੰਜਾਬ ਦੀ ਜਿਹੜੀ ਤਰੱਕੀ ਤੇ ਖੁਸ਼ਹਾਲੀ ਜਿਹੜੀ ਰੋਕੀ ਗਈ ਆ, ਉਹ ਅਸੀਂ ਆਪਦੇ ਫੰਡ, ਆਪਦੀ ਲੜਾਈ ਲੜ ਕੇ ਆਪਦੇ ਫੰਡ ਲੈ ਕੇ ਆਈਏ ਤੇ ਪੰਜਾਬ ਨੂੰ ਤਰੱਕੀ ਦੀਆਂ ਲੀਹਾਂ ਤੇ ਲੈ ਕੇ ਆਈਏ, ਜਿਹੜਾ ਕਿ ਸਾਡਾ ਹੱਕ ਬਣਦਾ। ਜਿਹੜਾ ਸਾਡੇ ਪੰਜਾਬ ਦੇ ਵਿੱਚੋਂ ਜੀਐਸਟੀ ਦੇ ਰੂਪ ਦੇ ਵਿੱਚ ਟੈਕਸ ਦਾ ਪੈਸਾ ਸੈਂਟਰ ਨੂੰ ਗਿਆ ਤੇ ਜਿਹੜੀਆਂ ਕਿਸ਼ਤਾਂ ਸਾਡੇ ਪੰਜਾਬ ਨੂੰ ਵਾਪਸ ਦੇਣੀਆਂ ਹੁੰਦੀਆਂ, ਜਿਹੜੀਆਂ ਉਹ ਰੋਕੀਆਂ ਕੇਂਦਰ ਸਰਕਾਰ ਨੇ, ਉਹ ਕਿਸ਼ਤਾਂ ਦੇ ਪੈਸੇ ਅਸੀਂ ਆਪਦਾ ਹੱਕ, ਆਪਦਾ ਆਰਡੀਐਫ, ਆਪਦੀਆਂ ਜਿੰਨੀਆਂ ਵੀ ਸਾਡੀਆਂ ਸਹੂਲਤਾਂ ਸੈਂਟਰ ਨੇ ਰੋਕੀਆਂ, ਉਹ ਸਾਰੀਆਂ ਲੈ ਕੇ ਆਈਏ। ਤੇ ਮੈਂ ਫਿਰ ਤੋਂ ਧੰਨਵਾਦ ਕਰਦਾ ਸਮੂਹ ਲੋਕ ਸਭਾ ਖਡੂਰ ਸਾਹਿਬ ਦੇ ਬਸ਼ਿੰਦਿਆਂ ਦਾ, ਆਪਦੇ ਸਾਥੀਆਂ ਦਾ, ਜਿਨ੍ਹਾਂ ਨੇ ਸਰਵੇ ਦੇ ਵਿੱਚ ਵੀ ਦਾਸ ਦਾ ਨਾਂ ਲਿਆ ਤੇ ਜਿਹੜੀ ਟਿਕਟ ਮਿਲੀ ਆ ਉਹ ਵੀ ਲੋਕ ਸਭਾ ਖਡੂਰ ਸਾਹਿਬ ਦੇ ਜਿਹੜੇ ਮੇਰੇ ਸਾਥੀ ਆ, ਬਸ਼ਿੰਦੇ ਆ ਜਾਂ ਪਬਲਿਕ ਆ, ਉਹਨਾਂ ਨੇ ਦਾਸ ਦਾ ਨਾਂ ਲਿਆ ਤੇ ਸਰਵੇ ਕਰਕੇ ਹੀ ਆਮ ਆਦਮੀ ਪਾਰਟੀ ਨੇ ਦਾਸ ਨੂੰ ਮੌਕਾ ਦਿੱਤਾ। ਤੇ ਆਮ ਆਦਮੀ ਪਾਰਟੀ ਉਹ ਪਾਰਟੀ ਆ ਜਿਹੜੀ ਸਰਵੇ ਅਨੁਸਾਰ ਜਿਹੜਾ ਬੰਦਾ ਲੋਕਾਂ ਦੇ ਵਿੱਚ ਰਹਿੰਦਾ, ਲੋਕ ਸੇਵਾ ਨੂੰ ਸਮਰਪਣ ਹੁੰਦਾ, ਆਮ ਆਦਮੀ ਪਾਰਟੀ ਉਸ ਬੰਦੇ ਨੂੰ ਸੇਵਾ ਦਾ ਮੌਕਾ ਦਿੰਦੀ ਆ। ਦੇਖੋ, ਚੋਣ ਮੁਹਿੰਮ ਤੇ ਹੁਣ ਸ਼ੁਰੂ ਹੀ ਸ਼ੁਰੂ ਆ। ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੇ ਜਿਹੜੇ ਅਸੀਂ ਸੇਵਾਦਾਰ ਆ, ਉਹਨਾਂ ਨੇ ਸਾਡੇ ਤੇ ਵਿਸ਼ਵਾਸ ਕੀਤਾ ਤੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੇ ਹੁਕਮਾਂ ਦੇ ਅਨੁਸਾਰ ਜਿਹੜੀ ਆ ਸਾਡੀ ਕੰਪੇਨ ਹੈ, ਉਹ ਸ਼ੁਰੂ ਹੀ ਆ ਹੁਣ ਤੋਂ ਜੀ।